ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀ, ਅੱਜ ਆਪਾਂ ਪਵਿੱਤਰ ਸੁਖਮਨੀ ਸਾਹਿਬ ਜੀ ਦੀ 15ਵੀਂ ਅਸ਼ਟਪਦੀ ਦੀ ਵਿਆਖਿਆ ਆਰੰਭ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ। ਸਾਰੀਆਂ ਸ਼ਕਤੀਆਂ ਕਰਕੇ ਪ੍ਰਭੂ ਪੂਰਨ ਹੈ ਤੇ ਸਾਰਿਆਂ ਦੀ ਪੀੜਾ ਨੂੰ ਜਾਣਨ ਵਾਲਾ ਹੈ। ਜਾ ਕੇ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ। ਜਿਸ ਦੇ ਸਿਮਰਨ ਨਾਲ ਤਰ ਜਾਈਦਾ ਹੈ, ਮੈਂ ਉਸ ਤੋਂ ਬਲਿਹਾਰ ਜਾਂਦਾ ਹਾਂ। ਅਸ਼ਟਪਦੀ। ਟੂਟੀ ਗਾਂਢਣ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਿਤਪਾਲ। ਪਰਮਾਤਮਾ ਟੁੱਟੀ ਗੰਢਣ ਨੂੰ ਸਮਰੱਥ ਹੈ, ਸਾਰੇ ਜੀਆਂ ਦਾ ਆਪ ਹੀ ਪਾਲਣ ਕਰਨ ਵਾਲਾ ਹੈ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਏ। ਜਿਸ ਦੇ ਮਨ ਅੰਦਰ ਸਾਰਿਆਂ ਦੀ ਚਿੰਤਾ ਹੈ, ਉਸ ਦੀ ਬਖਸ਼ਿਸ਼ ਤੋਂ ਖਾਲੀ ਕੋਈ ਨਹੀਂ ਹੈ। ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਹੇ ਮੇਰੇ ਮਨ, ਤੂੰ ਸਦਾ ਹਰੀ ਨੂੰ ਜਪ, ਨਾਸ਼ ਰਹਿਤ ਪ੍ਰਭੂ ਆਪ ਹੀ ਆਪ ਹੈ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਣੀ ਲੋਚੇ ਕੋਏ। ਆਪਣਾ ਕੀਤਾ ਕੁਝ ਨਹੀਂ ਹੁੰਦਾ, ਭਾਵੇਂ ਕੋਈ ਪ੍ਰਾਣੀ ਜੋ ਵਾਰ ਕਰਨਾ ਚਾਹਵੇ, ਭਾਵੇਂ ਕੋਈ ਪ੍ਰਾਣੀ 100 ਵਾਰ ਕਰਨਾ ਚਾਹਵੇ। ਤਿਸ ਬਿਨ ਨਾਹੀ ਤੇਰੇ ਕਛ ਕਾਮ, ਗਤ ਨਾਨਕ ਜਪ ਏਕ ਹਰ ਨਾਮ। ਉਸ ਤੋਂ ਬਿਨਾਂ ਹੋਰ ਕੁਝ ਨਹੀਂ ਤੇਰੇ ਕਿਸੇ ਕੰਮ ਨਹੀਂ। ਇੱਕ ਹਰੀ ਨਾਮ ਦਾ ਜਪ ਕਰਕੇ ਹੀ ਗਤੀ ਹੋਵੇਗੀ। ਰੂਪਵੰਤ ਹੋਏ ਨਾਹੀ ਮੋਹੇ, ਸੁੰਦਰ ਰੂਪ ਵਾਲਾ ਹੋ ਕੇ ਉਸ ਨੂੰ ਮੋਹ ਨਹੀਂ ਸਕਦਾ। ਪ੍ਰਭ ਦੀ ਜੋਤ ਸਗਲ ਘਟ ਸੋਹੇ, ਧਨਵੰਤਾ ਹੋਏ ਕਿਆ ਕੋ ਗਰਬੈ। ਪ੍ਰਭੂ ਜੀ ਦੀ ਜੋਤ ਸਾਰਿਆਂ ਸਰੀਰਾਂ ਵਿੱਚ ਸੋਭ ਰਹੀ ਹੈ। ਧਨ ਵਾਲਾ ਹੋ ਕੇ ਕੋਈ ਵੀ ਹੰਕਾਰ ਕਰ ਸਕਦਾ ਹੈ। ਜਾਂ ਕਿਛ ਤਿਸ ਦੀਆ ਦਰਬੇ, ਅਤਿ ਸੂਰਾ ਜੇ ਕੋ ਕਹਾਵੇ। ਜਦੋਂ ਸਭ ਕੁਝ ਉਸਦਾ ਹੀ ਦਿੱਤਾ ਹੋਇਆ ਧਨ ਹੈ, ਜੇ ਕੋਈ ਬੜਾ ਸੂਰਮਾ ਕਹਾਉਂਦਾ ਹੈ। ਪ੍ਰਭ ਕੀ ਕਲਾ ਬਿਨਾ ਕੈ ਧਾਵੈ, ਜੇ ਕੋ ਹੋਏ ਬਹੇ ਦਾਤਾਰ। ਹਰੀ ਦੀ ਸ਼ਕਤੀ ਤੋਂ ਬਿਨਾਂ ਕਿੱਥੇ ਦੌੜ ਸਕਦਾ ਹੈ, ਜੇ ਕੋਈ ਦਾਤਾ ਬਣ ਕੇ ਬੈਠ ਜਾਵੇ। ਤਿਸ ਦੇਨ ਹਾਰ ਜਾਣੇ ਗਵਾਰ, ਜਿਸ ਗੁਰ ਪ੍ਰਸਾਦ ਤੂਟੇ ਹਉ ਰੋਗ। ਤਾਂ ਦੇਣ ਵਾਲਾ ਪ੍ਰਭੂ ਉਸ ਨੂੰ ਮੂਰਖ ਜਾਣਦਾ ਹੈ, ਜਿਸ ਦਾ ਗੁਰਾਂ ਦੀ ਕਿਰਪਾ ਨਾਲ ਹੰਕਾਰ ਦਾ ਸੋਗ ਨਾਸ ਹੋ ਜਾਂਦਾ ਹੈ। ਨਾਨਕ ਸੋ ਜਨ ਸਦਾ ਅਰੋਗ। ਉਸ ਪੁਰਖ ਉਸ ਪੁਰਸ਼ ਦਾ ਰੋਗ ਰਹਿਤ ਹੁੰਦਾ ਹੈ। ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਸ਼ਬਦ ਮਨੇ ਅਸਥਮਨ। ਜਿਵੇਂ ਕੋਈ ਮੰਦਰ ਨੂੰ ਥੰਮਾਂ ਨਾਲ ਥੰਮ ਕੇ ਰੱਖਦਾ ਹੈ, ਤਿਵੇਂ ਗੁਰੂ ਦਾ ਸ਼ਬਦ ਮਨ ਨੂੰ ਥੰਮਣ ਵਾਲਾ ਹੁੰਦਾ ਹੈ। ਜਿਉ ਪਖਾਨ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਜਿਵੇਂ ਪੱਥਰ ਬੇੜੀ ਉੱਤੇ ਚੜ੍ਹ ਕੇ ਤਰ ਜਾਂਦਾ ਹੈ, ਤਿਵੇਂ ਮਨੁੱਖ ਗੁਰੂ ਦੀ ਚਰਨੀ ਲੱਗ ਕੇ ਤਰ ਜਾਂਦਾ ਹੈ। ਜਿਉ ਅੰਧਕਾਰ ਦੀਪਕ ਪਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਬਿਗਾਸ। ਜਿਵੇਂ ਹਨੇਰੇ ਵਿੱਚ ਦੀਵਾ ਚਾਨਣ ਕਰਦਾ ਹੈ, ਤਿਵੇਂ ਗੁਰੂ ਦਾ ਦਰਸ਼ਨ ਕਰਕੇ ਮਨ ਵਿੱਚ ਪ੍ਰਕਾਸ਼ ਹੁੰਦਾ ਹੈ। ਜਿਉ ਮਹਾ ਉਦਿਆਨ ਮੈਂ ਮਾਰਗ ਪਾਵੇ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੇ। ਜਿਵੇਂ ਭਾਰੀ ਉਜਾੜ ਵਿੱਚੋਂ ਕੋਈ ਰਸਤਾ ਪਾਉਂਦਾ ਹੈ, ਤਿਵੇਂ ਸਾਧ ਸੰਗਤ ਵਿੱਚ ਮਿਲ ਕੇ ਜੋਤ ਪ੍ਰਗਟ ਹੁੰਦੀ ਹੈ। ਤਿਨ ਸੰਤਨ ਕੀ ਬਾਛਿਓ ਧੂਰ, ਮੈਂ ਉਹਨਾਂ ਸੰਤਾਂ ਦੀ ਚਰਨ ਧੂੜ ਮੰਗਦਾ ਹਾਂ। ਨਾਨਕ ਕੀ ਹਰ ਲੋਚਾ ਪੂਰ, ਮਨ ਮੂਰਖ ਕਾਹੇ ਬਿਲਲਾਈਏ। ਹੇ ਹਰੀ, ਮੇਰੀ ਇੱਛਾ ਪੂਰੀ ਕਰੋ। ਹੇ ਮੂਰਖ ਮਨ ਕਿਉਂ ਬਿਲਕ ਰਿਹਾ ਹੈ? ਪੁਰਬ ਲਿਖੇ ਕਾ ਲਿਖਿਆ ਪਾਈਐ, ਦੂਖ ਸੂਖ ਪ੍ਰਭ ਦੇਵਨਹਾਰ। ਪਿਛਲੇ ਲਿਖੇ ਦਾ ਲਿਖਿਆ ਹੋਇਆ ਪਾਈਦਾ ਹੈ, ਜਿਹੜਾ ਪ੍ਰਭੂ ਦੁੱਖਾਂ ਸੁੱਖਾਂ ਤੇ ਦੇਣ ਵਾਲਾ ਹੈ। ਅਵਰ ਤਿਆਗ ਤੂੰ ਤਿਸੇ ਚਿਤਾਰ, ਜੋ ਕਿਛ ਕਰੇ ਸੋਈ ਸੁਖ ਮਾਨ। ਹੋਰ ਸਭ ਕੁਛ ਛੱਡ ਕੇ ਤੂੰ ਉਸ ਨੂੰ ਚੇਤੇ ਕਰ। ਪ੍ਰਭੂ ਜੋ ਕੁਝ ਕਰੇ ਉਸ ਨੂੰ ਹੀ ਸੁੱਖ ਕਰਕੇ ਮੰਨ। ਭੂਲਾ ਕਾਹੇ ਫਿਰੇ ਅਜਾਨ, ਕੌਣ ਬਸਤ ਆਈ ਤੇਰੇ ਸੰਗ। ਹੇ ਮੂਰਖ, ਭੁੱਲਾ ਕਿੱਥੇ ਫਿਰਦਾ ਹੈ? ਕਿਹੜੀ ਵਸਤ ਤੇਰੇ ਨਾਲ ਆਈ ਸੀ? ਲਪਟ ਰਹਿਓ ਰਸ ਲੋਭੀ ਪਤੰਗ, ਲੋਭੀ ਪਤੰਗੇ ਦੀ ਤਰ੍ਹਾਂ ਰਸਾਂ ਵਿੱਚ ਲਪਟ ਰਿਹਾ ਹੈ। RAM ਨਾਮ ਜਪ ਹਿਰਦੇ ਮਾਏ, ਹਿਰਦੇ ਵਿੱਚ RAM ਦਾ ਨਾਮ ਜਪ। ਨਾਨਕ ਪਤ ਸੇਤੀ ਘਰ ਜਾਏ। ਤੂੰ ਇੱਜ਼ਤ ਨਾਲ ਘਰ ਦਰਗਾਹ ਵਿੱਚ ਜਾਵੇਗਾ। ਜਿਸ ਵਖਰ ਤੂੰ ਲੈਣ ਤੂੰ ਆਇਆ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਜਿਸ ਸੌਦੇ ਨੂੰ ਤੂੰ ਲੈਣ ਵਾਸਤੇ ਆਇਆ ਹੈ, ਉਸ RAM ਨਾਮ ਦਾ ਸੌਦਾ ਸੰਤਾਂ ਦੇ ਘਰਾਂ ਵਿੱਚੋਂ ਪਾਈਦਾ ਹੈ। ਤਜ ਅਭਿਮਾਨ ਲਿਹੋ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਹੰਕਾਰ ਛੱਡ ਕੇ ਮਨ ਦੇ ਮੁੱਲ ਤੋਂ ਉਹ ਸੌਦਾ ਲਵੋ, RAM ਦੇ ਨਾਮ ਨੂੰ ਹਿਰਦੇ ਵਿੱਚ ਵਿਚਾਰੋ। ਲਾਦ ਖੇਪ ਸੰਤੇ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। RAM ਨਾਮ ਦੀ ਰਾਸ ਸੰਤਾਂ ਦੇ ਸੰਗ ਵਿੱਚੋਂ ਲੱਦ ਕੇ ਚੱਲੋ।
ਹੋਰ ਸਾਰੇ ਵਿਕਾਰਾਂ ਦੇ ਧੰਦੇ ਛੱਡ ਦਿਓ। ਧੰਨ ਧੰਨ ਕਹੇ ਸਭ ਕੋਏ, ਫਿਰ ਹਰ ਕੋਈ ਧੰਨ ਧੰਨ ਕਹੇਗਾ। ਮੁਖ ਊਜਲ ਹਰ ਦਰਗਹਿ ਸੋਏ, ਉਹ ਵਾਪਾਰ ਵਿਰਲਾ ਵਪਾਰੈ। ਉਹ ਉਸ ਹਰੀ ਦੀ ਦਰਗਾਹ ਵਿੱਚ ਮੂੰਹ ਉਜਲਾ ਦੇਵੇਗਾ, ਹੋਵੇਗਾ। ਇਹ ਸੌਦਾ ਕੋਈ ਵਿਰਲਾ ਹੀ ਖਰੀਦਦਾ ਹੈ। ਨਾਨਕ ਤਾਕੇ ਸਦ ਬਲਿਹਾਰੇ, ਮੈਂ ਉਸ ਤੋਂ ਸਦਾ ਕੁਰਬਾਨ ਜਾਂਦਾ ਹਾਂ। ਚਰਨ ਸਾਧ ਕੇ ਧੋਇ ਧੋਇ ਪੀਓ, ਸੰਤਾਂ ਦੇ ਪੈਰ ਧੋ ਧੋ ਕੇ ਪੀਓ। ਅਰਪ ਸਾਧ ਕੋ ਆਪਣਾ ਜੀਓ, ਸਾਧ ਕੀ ਧੂਰ ਕਰੋ ਇਸਨਾਨ। ਸੰਤਾਂ ਨੂੰ ਆਪਣਾ ਮਨ ਭੇਟਾ ਕਰ ਦਿਓ। ਸਾਧੂ ਦੀ ਧੂਰੀ ਵਿੱਚ ਇਸ਼ਨਾਨ ਕਰੋ। ਸਾਧ ਉੱਪਰ ਜਾਈਏ ਕੁਰਬਾਨ, ਸਾਧੂ ਉੱਤੋਂ ਕੁਰਬਾਨ ਜਾਓ। ਸਾਧ ਤੇ ਸੇਵਾ ਵਡਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਸਾਧੂ ਦੀ ਸੇਵਾ ਵੱਡੇ ਭਾਗਾਂ ਨਾਲ ਪਾਈਦੀ ਹੈ। ਸਾਧ ਸੰਗ ਕਰ ਹਰ ਕੀਰਤਨ ਗਾਈਏ। ਸੰਤਾਂ ਦੇ ਸੰਗ ਕਰਕੇ ਹਰੀ ਦਾ ਕੀਰਤਨ ਗਾਈਦਾ ਹੈ। ਅਨਕ ਬਿਗਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਅਨੇਕਾਂ ਵਿਘਨਾਂ ਤੋਂ ਸਾਧੂ ਬਚਾ ਲੈਂਦਾ ਹੈ, ਜੋ ਹਰੀ ਦੇ ਗੁਣ ਗਾ ਕੇ ਨਾਮ ਅੰਮ੍ਰਿਤ ਦਾ ਰਸ ਰੱਖਦਾ ਹੈ। ਉਹ ਗਹੀ ਸੰਤੇ ਦਰ ਆਇਆ, ਜਿਸ ਨੇ ਦਰ ਤੇ ਆ ਕੇ ਸੰਤਾਂ ਦੀ ਫੱਟ ਫੜੀ ਹੈ, ਜਿਸ ਨੇ ਦਰ ਤੇ ਆ ਕੇ ਸੰਤਾਂ ਦੀ ਓਟ ਫੜੀ ਹੈ। ਸਰਬ ਸੁਖ ਨਾਨਕ ਤੇ ਪਾਇਆ, ਉਸ ਨੇ ਸਭ ਤਰ੍ਹਾਂ ਦੇ ਸੁੱਖ ਪਾ ਲਏ ਹਨ। ਮਿਰਤਕ ਕੋ ਜਿਵਾਲਨ ਹਾਰ, ਉਹ ਮੁਰਦੇ ਨੂੰ ਜਿਵਾਉਣ ਵਾਲਾ ਹੈ। ਭੁੱਖੇ ਕੋ ਦੇਵਤ ਆਧਾਰ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹਿ, ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹਿ, ਸਾਰੇ ਖਜ਼ਾਨੇ ਜਿਸ ਦੀ ਨਿਗਾਹ ਵਿੱਚ ਹਨ। ਪੁਰਬ ਲਿਖੇ ਕਾ ਲੈਣਾ ਪਾਏ, ਸਭ ਕਛ ਤਿਸ ਕਾ ਉਹ ਕਰਨੇ ਜੋਗ। ਪਰ ਜੀਵ ਪਿਛਲੇ ਲਿਖੇ ਦਾ ਲਹਿਣਾ ਪਾਉਂਦਾ ਹੈ। ਸਭ ਕੁਝ ਉਸ ਪ੍ਰਭੂ ਦਾ ਹੈ, ਉਹ ਹੀ ਕਰਨ ਨੂੰ ਸਮਰੱਥ ਹੈ। ਤਿਸ ਬਿਨ ਦੂਸਰ ਹੁਆ ਨਾ ਹੋਗ, ਉਸ ਤੋਂ ਬਿਨਾਂ ਦੂਸਰਾ ਨਾ ਕੋਈ ਹੋਇਆ ਹੈ ਤੇ ਨਾ ਹੋਵੇਗਾ। ਜਪ ਜਨ ਸਦਾ ਸਦਾ ਦਿਨ ਰੈਣੀ, ਹੇ ਪਿਆਰੇ, ਉਸ ਨੂੰ ਦਿਨ ਰਾਤ ਸਦਾ ਹੀ ਜਪ। ਸਭ ਤੇ ਊਚ ਨਿਰਮਲ ਇਹ ਕਰਨੀ, ਇਹ ਸਭ ਤੋਂ ਉੱਚੀ ਤੇ ਪਵਿੱਤਰ ਕਾਰ ਹੈ। ਕਰ ਕਿਰਪਾ ਜਿਸ ਕੋ ਨਾਮ ਦੀਆ, ਕਿਰਪਾ ਕਰਕੇ ਉਸ ਨੂੰ ਆਪਣਾ ਨਾਮ ਦਿੱਤਾ ਹੈ। ਨਾਨਕ ਸੋ ਜਨ ਨਿਰਮਲ ਥੀਆ, ਉਹੀ ਪੁਰਸ਼ ਪਵਿੱਤਰ ਹੈ। ਜਾ ਕੇ ਮਨ ਗੁਰ ਕੀ ਪ੍ਰਤੀਤ, ਜਿਸ ਨੇ ਮਨ ਵਿੱਚ ਗੁਰੂ ਦੀ ਪ੍ਰਤੀਤ ਆਈ ਹੈ, ਜਿਸ ਕੇ ਮਨ ਵਿੱਚ ਗੁਰੂ ਦੀ ਪ੍ਰਤੀਤ ਆਈ ਹੈ। ਤਿਸ ਜਨ ਆਵੇ ਹਰ ਪ੍ਰਭ ਚੀਤ, ਉਸ ਪੁਰਸ਼ ਨੂੰ ਹਰੀ ਪ੍ਰਭੂ ਚਿੱਤ ਵਿੱਚ ਆਉਂਦਾ ਹੈ। ਭਗਤ ਭਗਤ ਸੁਣੀਏ ਤੈ ਲੋਏ, ਜਾ ਕੇ ਹਿਰਦੇ ਏਕੋ ਹੋਏ। ਤਿੰਨਾਂ ਲੋਕਾਂ ਵਿੱਚ ਉਹ ਭਗਤ ਭਗਤ ਕਰਕੇ ਸੁਣੀਦਾ ਹੈ, ਜਿਸ ਦੇ ਹਿਰਦੇ ਵਿੱਚ ਇੱਕੋ ਹੀ ਵਸਦਾ ਹੈ। ਸੱਚ ਕਰਨੀ ਸੱਚ ਤਾ ਕੀ ਰਹਿਤ, ਸੱਚ ਹਿਰਦੇ ਸੱਚ ਮੁਖ ਕਹਿਤ। ਉਸ ਦੀ ਕਰਨੀ ਸੱਚ ਹੈ ਅਤੇ ਰਹਿਤ ਵੀ ਸੱਚ ਹੈ। ਹਿਰਦੇ ਵਿੱਚ ਸੱਚ ਹੈ ਤੇ ਮੂੰਹੋਂ ਵੀ ਸੱਚ ਕਹਿੰਦਾ ਹੈ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਸੱਚ ਵਰਤੇ ਸਾਚਾ ਪਾਸਾਰ। ਜਿਸ ਦੀ ਸ੍ਰਿਸ਼ਟੀ ਸੱਚੀ ਤੇ ਸਰੂਪ ਵੀ ਸੱਚਾ ਹੈ। ਸੱਚ ਵਰਤ ਰਿਹਾ ਹੈ ਅਤੇ ਸੱਚਾ ਹੀ ਪਸਾਰਾ ਹੈ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਪ੍ਰਭੂ ਨੂੰ ਜਿਸ ਨੇ ਸੱਚ ਕਰਕੇ ਜਾਣਿਆ ਹੈ, ਉਹ ਪੁਰਸ਼ ਸੱਚ ਵਿੱਚ ਸਮਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਵਿਆਖਿਆ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹਨ। ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।